ਅਸੀਂ ਸਭ ਆਮ ਘਰਾਂ ਦੇ ਮੁੰਡੇ, ਪਰਮਾਤਮਾ ਨੇ ਸਾਡੇ ਤੇ ਏਡੀ ਕਿਰਪਾ ਕੀਤੀ, ਅਸੀਂ ਐਮਐਲਏ ਬਣ ਗਏ। ਸਾਢੇ ਤਿੰਨ ਸਾਲ ਕੈਬਨਿਟ ਦੇ ਮਿਨਿਸਟਰ ਰਹੇ। ਸਾਢੇ ਤਿੰਨ ਸਾਲ ਜੋ ਡਿਊਟੀ ਮੇਰੇ ਮਾਨਯੋਗ ਮੁੱਖ ਮੰਤਰੀ ਨੇ ਲਾਈ ਹੈ, ਉਹ ਡਿਊਟੀ ਆਪਾਂ ਬੜੀ ਤਨਦੇਹੀ ਦੇ ਨਾਲ ਨਿਭਾਈ ਹੈ, ਸਮਝਦੇ ਕਿ ਨਹੀਂ ਗੱਲ? ਔਰ ਅੱਗੇ ਵੀ ਪਾਰਟੀ ਜਿੱਥੇ ਡਿਊਟੀ ਲਾਊਗੀ, ਪਾਰਟੀ ਦੇ ਲਈ ਹਮੇਸ਼ਾ ਜਿਹੜਾ ਕੰਮ ਕਰਾਂਗੇ, ਹਮੇਸ਼ਾ ਹੀ ਕੰਮ ਕਰਦੇ ਰਹਾਂਗੇ, ਲੋਕਾਂ ਲਈ ਕੰਮ ਕਰਦੇ ਰਹਾਂਗੇ। ਦੂਜੀ ਗੱਲ ਹੈ ਕਿ ਮੈਂ ਤੁਹਾਨੂੰ ਕਈ ਵਾਰ ਮੀਡੀਆ ਵਾਲੇ ਸਾਥੀਆਂ ਨੂੰ ਦੱਸਿਆ ਕਿ ਮੈਂ ਤੇ ਅਮਰੀਕਾ ਛੱਡ ਕੇ ਆਇਆ ਸੀ, ਸਿਟੀਜ਼ਨਸ਼ਿਪ ਛੱਡੀ। ਇਮਾਨਦਾਰੀ ਦੇ ਨਾਲ ਮੈਂ ਦਸ ਸਾਲ ਪਾਰਟੀ 'ਚ ਕੰਮ ਕੀਤਾ। ਦਸ ਸਾਲਾਂ 'ਚ ਮੈਂ ਇੱਕ ਵੀ ਛੁੱਟੀ ਨਹੀਂ ਕੀਤੀ। ਮੈਂ ਚੌਵੀ ਘੰਟੇ ਕੰਮ ਕਰਦਾ ਰਹਿੰਦਾ ਪਾਰਟੀ ਲਈ, ਅੱਗੇ ਵੀ ਜਾਰੀ ਰਹੂਗਾ। ਔਰ ਮੇਰਾ ਕੋਈ ਏਜੰਡਾ ਨਹੀਂ ਹੈ ਕਿ ਮੈਂ ਮੰਤਰੀ ਬਣਨਾ ਜਾਂ ਮੈਂ ਮੁੱਖ ਮੰਤਰੀ ਬਣਨਾ। ਮੇਰਾ ਪਿਓ ਲੰਬੜਦਾਰ ਸੀਗਾ, ਮੈਂ ਆਪਣੇ ਪਿੰਡ ਦਾ ਸਰਪੰਚ ਰਿਹਾ, ਮੇਰਾ ਭਾਈ ਸਰਪੰਚ ਰਿਹਾ। ਬੜੀ ਕਿਸਮਤ ਵਾਲੇ ਆ ਕਿ ਅਸੀਂ ਐਮਐਲਏ ਬਣ ਗਏ, ਮੰਤਰੀ ਬਣ ਗਏ। ਸੋ ਮੈਂ ਸਮਝਦਾ ਕਿ ਸਾਡੀ ਪਾਰਟੀ ਕੋ ਚੁਰਾਨਵੇਂ ਪਚਾਨਵੇਂ ਐਮਐਲਏ ਆ, ਹੋਰ ਵੀ ਬੰਦਿਆਂ ਨੂੰ ਮੌਕਾ ਮਿਲਣਾ ਚਾਹੀਦਾ, ਸਭ ਨੂੰ ਮੌਕਾ ਮਿਲਣਾ ਚਾਹੀਦਾ।
ਧਾਲੀਵਾਲ ਸਾਹਿਬ, ਸੀਐਮ ਸਾਹਿਬ ਨੇ ਸਟਾਰਟਿੰਗ 'ਚ ਕਿਹਾ ਸੀ ਕਿ ਅਸੀਂ ਸਾਰੇ ਮਿਨਿਸਟਰਸ ਦੀ ਰਿਪੋਰਟ ਦੇਖਾਂਗੇ, ਪਰਫਾਰਮੈਂਸ ਦੇਖਾਂਗੇ, ਉਸ ਬਿਹਾਫ ਤੇ ਜਿਹੜਾ ਕੀਤਾ ਜਾਊਗਾ, ਨਹੀਂ ਤਾਂ ਚੇਂਜ ਵੀ ਕੀਤੇ ਜਾਂਦੇ ਨੇ। ਕੀ ਪਰਫਾਰਮੈਂਸ 'ਚ ਕੋਈ ਕਮੀ ਰਹਿ ਗਈ ਹੈ ਕਿ ਕਿਸੇ ਹੋਰ ਮਿਨਿਸਟਰ ਨੂੰ ਚੇਂਜ ਨਹੀਂ ਕੀਤਾ ਗਿਆ, ਤੁਹਾਨੂੰ ਚੇਂਜ ਕਰ ਦਿੱਤਾ ਗਿਆ? ਕਾਰਨ ਕੀ ਲੱਗਦਾ?
ਨਹੀਂ ਨਹੀਂ, ਕੋਈ ਕੋਈ ਆਪਾਂ ਵੇਖੋ, ਮੈਂ ਤਾਂ ਤੁਹਾਨੂੰ ਦੱਸਤਾ ਵੀ ਮੈਂ ਮਤਲਬ ਜਿਹੜਾ ਜਦੋਂ ਪੰਚਾਇਤੀ ਰਾਜ ਦਾ ਮਹਿਕਮਾ ਸੀਗਾ ਤੇ ਮੈਂ ਗਿਆਰਾਂ ਹਜ਼ਾਰ ਏਕੜ ਕੱਲਾ ਇੱਕੋ ਇੱਕ ਮੰਤਰੀ ਹਾਂ ਪੂਰੇ ਦੇਸ਼ 'ਚ, ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ, ਜਿਹਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾਈ। ਦੋ ਸਾਲ ਦੇ ਵਿੱਚ ਮੈਂ ਐਨ ਆਰ ਆਈਆਂ ਦੇ ਕਰੀਬ ਚਾਰ ਹਜ਼ਾਰ ਮਸਲਾ ਹੱਲ ਕੀਤਾ, ਸਮਝਦੇ ਕਿ ਨਹੀਂ ਗੱਲ? ਇਸ ਕਰਕੇ ਮੈਨੂੰ ਆਪਣੇ ਕੰਮ ਤੇ ਪੂਰੀ ਤਸੱਲੀ, ਮੈਂ ਲੋਕਾਂ ਦਾ ਇਨਸਾਫ ਕੀਤਾ। ਜੋ ਮੈਨੂੰ ਡਿਊਟੀ ਦਿੱਤੀ ਗਈ, ਮੈਂ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕੀਤੀ ਹੈ। ਪਰ ਮੈਂ ਸਮਝਦਾ ਵੀ ਚਲੋ ਹੋਰ ਵੀ ਬੰਦਿਆਂ ਨੂੰ ਮੌਕਾ ਮਿਲਣਾ ਚਾਹੀਦਾ, ਐਡੀ ਕਿਹੜੀ ਗੱਲ ਹੈ, ਕੋਈ ਕੋਈ ਚੱਕਰ ਨਹੀਂ ਹੈ। ਸਾਢੇ ਤਿੰਨ ਸਾਲ ਯਾਰ ਬੜਾ ਲੰਮਾ ਸਮਾਂ, ਪਾਰਟੀ ਨੇ ਆਪਾਂ ਨੂੰ ਮੌਕਾ ਦਿੱਤਾ, ਕੋਈ ਗੱਲ ਨਹੀਂ, ਇਦਾਂ ਦੀ ਚੀਜ਼ ਕੋਈ ਚੱਕਰ ਨਹੀਂ।
ਪਰ ਕਿਉਂਕਿ ਅਸੀਂ ਦੇਖ ਲਿਆ ਥੋੜਾ ਥੋੜਾ ਜਿਹਾ ਕੰਟਰੋਵਰਸ਼ੀਅਲ ਰਿਹਾ। ਪਹਿਲਾਂ ਰੂਰਲ ਡਿਵੈਲਪਮੈਂਟ ਜਿਹੜਾ ਹੈਗਾ ਉਹ ਲੈ ਲਿੱਤਾ ਗਿਆ, ਉਸ ਤੋਂ ਬਾਅਦ ਜੇ ਆਪਾਂ ਐਡਮਿਨਿਸਟ੍ਰੇਟਿਵ ਰਿਫਾਰਮਸ ਦੀ ਗੱਲ ਕਰ ਲਈਏ, ਉਹ ਚ ਕਹਿ ਦਿੱਤਾ ਗਿਆ ਕਿ ਇਹ ਤਾਂ ਡਿਪਾਰਟਮੈਂਟ ਹੀ ਨਹੀਂ ਸੀਗਾ, ਐਨਆਰਆਈ ਅਫੇਅਰ ਸਿਰਫ ਰਹਿ ਗਿਆ ਸੀਗਾ, ਇੱਕ ਡਿਪਾਰਟਮੈਂਟ ਰਹਿ ਗਿਆ ਸੀ।
ਉਹ ਕੋਈ ਗੱਲ ਨਹੀਂ, ਫੇਰ ਕੀ ਹੈ।
ਹੂੰ
ਕੁਲਦੀਪ ਧਾਲੀਵਾਲ ਕੁਲਦੀਪ ਧਾਲੀਵਾਲ ਹੈ, ਮਹਿਕਮਿਆਂ ਦਾ ਕੁਲਦੀਪ ਧਾਲੀਵਾਲ ਨਹੀਂ ਬਣਿਆ।
ਹੂੰ
ਚਾਲੀ ਸਾਲ ਲਾ ਕੇ ਆਪਾਂ ਧਾਲੀਵਾਲ ਬਣਿਆ।
ਹੂੰ
ਆਪਾਂ ਕੋਈ ਐ ਕੋਈ ਸਾਨੂੰ ਕਿਸੇ ਨੇ ਥਾਲੀ 'ਚ ਪਾ ਕੇ ਨਹੀਂ ਦਿੱਤਾ, ਅਸੀਂ ਮਿਹਨਤ ਕਰਕੇ ਇੱਥੋਂ ਤੱਕ ਆਏ। ਪਾਰਟੀ 'ਚ ਅਸੀਂ ਮਿਹਨਤ ਕੀਤੀ ਹੈ, ਰਾਤ ਦਿਨ ਮਿਹਨਤ ਕੀਤੀ ਮਾਝੇ ਦੇ ਵਿੱਚ, ਔਰ ਹੁਣ ਵੀ ਮਿਹਨਤ ਕਰਾਂਗੇ ਪਾਰਟੀ ਲਈ। ਅੱਗੇ ਵੀ ਸਤਾਈ ਦੇ ਵਿੱਚ ਯੂ ਟਰਨ ਕਰਨਾ ਪਾਰਟੀ ਨੇ, ਮਿਹਨਤ ਕਰਾਂਗੇ, ਠੋਕ ਕੇ ਮਿਹਨਤ ਕਰਾਂਗੇ। ਕੋਈ ਗੱਲ ਨਹੀਂ ਹੈ, ਕੋਈ ਆਪਣੀ ਮਤਲਬ ਦਿੱਖ ਜਿਹੜੀ ਇਸ ਕਰਕੇ ਨਹੀਂ ਕਿ ਸਹੀ ਮੰਤਰੀ ਹਾਂ ਤੇ ਕੁਲਦੀਪ ਧਾਲੀਵਾਲ ਨਹੀਂ, ਅਸੀਂ ਆ ਅਸੀਂ ਪਹਿਲਾਂ ਹੀ ਕੁਲਦੀਪ ਧਾਲੀਵਾਲ ਆ, ਕੋਈ ਇਦਾਂ ਦੀ
ਕੁਝ ਗੱਲ ਕੀਤੀ ਸੀਐਮ ਸਾਹਿਬ ਨੇ, ਕੋਈ ਨਾਰਾਜ਼ਗੀ ਕਰੀ ਹੈ ਕਿ ਕਿਤੇ ਇਹ ਤਾਂ ਨਹੀਂ ਕਿ ਦਿੱਲੀ ਵਾਲੇ ਤੇ ਪੰਜਾਬ ਵਾਲਿਆਂ ਦੇ ਵਿੱਚ ਕਿਤੇ ਰਹਿ ਗਏ, ਇਹ ਤਾਂ ਨਹੀਂ ਰਹਿ ਗਿਆ ਕੁਝ?
ਨਹੀਂ, ਨਹੀਂ, ਕੋਈ ਗੱਲ ਨਹੀਂ। ਨਹੀਂ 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 ਨਹੀਂ, ਨਾ ਦਿੱਲੀ ਨਾ ਪੰਜਾਬ, ਕੋਈ ਗੱਲ ਨਹੀਂ ਏਦਾਂ ਦੀ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂ, ਇਸੇ ਤਰ੍ਹਾਂ, ਇਸੇ ਤਰ੍ਹਾਂ, ਇਸੇ ਤਰ੍ਹਾਂ।
ਅੱਗੇ ਅੱਗੇ ਵੀ ਕੰਮ ਇਸ ਤਰੀਕੇ ਨਾਲ ਕਰਦੇ ਰਹੋਗੇ? ਠੀਕ। ਇੱਕ ਇੱਕ ਸਵਾਲ, ਕ੍ਰੈਡੀਬਿਲਟੀ ਤੇ ਨਹੀਂ ਆਏਗਾ ਕਿ ਆਪਣੇ ਇਲਾਕੇ ਦੇ ਲੋਕ ਪੁੱਛਣਗੇ ਕਿ ਮਿਨਿਸਟਰ ਸੀਗੇ, ਸਾਢੇ ਤਿੰਨ ਸਾਲ ਰਹੇ, ਇੱਕਦਮ ਤੋਂ ਕੀ ਹੋ ਗਿਆ?
ਤੁਸੀਂ ਕਦੀ ਨਾਲੇ ਆਇਓ, ਮੈਂ ਤੁਹਾਨੂੰ ਦੱਸੂਗਾ ਮੈਂ ਆਪਣੇ ਇਲਾਕੇ ਲਈ ਕਿੰਨਾ ਕੰਮ ਕੀਤਾ।
ਹਾਂ, ਹਲੇ ਕੇਂਦਰੀ ਮੰਤਰੀ ਨੂੰ ਮਿਲੇ ਵੀ ਸੀਗੇ ਤੁਸੀਂ।
ਅੱਗੇ ਵੀ ਕਰਦੇ ਰਹਾਂਗੇ, ਕੋਈ ਇਦਾਂ ਦੀ ਗੱਲ। ਅਜੇ ਤਾਂ ਮੈਂ ਕੱਲ ਆਪਣੇ ਹਲਕੇ ਦਾ ਮਾਮਲਾ ਹੱਲ ਕਰਕੇ ਆ।
ਹਾਂ,
ਮਿਲਦੇ ਰਹਾਂਗੇ, ਕੇਂਦਰੀ ਮੰਤਰੀਆਂ ਨੂੰ ਮਿਲਾਂਗੇ।
ਅਜਨਾਲੇ ਦੇ ਵਿਕਾਸ ਵਾਸਤੇ ਜਿੱਥੇ ਵੀ ਜਾਣਾ ਪਿਆ ਜਾਵਾਂਗੇ ਆਪਾਂ, ਕੋਈ ਗੱਲ।